ਸਸ਼ੀਕਲ ਮੈਰੀਨਾ ਦੀ ਮਾਂ ਤੁਸੀਂ ਦੇਖ ਰਹੇ ਹੋ ਪਿੰਡਾ ਵਾਲੇ ਰਾਈਡਰ ਤੇ ਫੇਸਬੁਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼ ਗੱਲ ਕੀਤੀ ਜਾਵੇ ਮੀਂਹ ਦੀ ਮੀਂਹ ਦੇ ਕਰਕੇ ਜਿੱਥੇ ਮੌਸਮ ਦੇ ਵਿੱਚ ਤਬਦੀਲੀ ਆਈ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ ਪਰ ਉੱਥੇ ਹੀ ਕੁਝ ਪਰਿਵਾਰਾਂ ਦੇ ਵਾਸਤੇ ਮੀਂਹ ਕਹਿਰ ਬਣ ਕੇ ਆਇਆ ਤਸਵੀਰਾਂ ਤਰਨਤਾਰਨ ਦੇ ਮੋਹੱਲਾ ਨਾਨਕ ਸਰ ਤੋਂ ਸਾਹਮਣੇ ਆ ਜਿੱਥੇ ਕੀ ਭਾਰੀ ਮੀਂਹ ਪੈਣ ਕਰਕੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਪਈ ਉਸ ਵਕਤ ਸਾਰਾ ਪਰਿਵਾਰ ਜਿਹੜਾ ਕਿ ਸੁੱਤਾ ਪਿਆ ਸੀ ਤਾਂ ਪਿੰਡ ਵਾਸੀਆਂ ਨੇ ਬੜੀ ਮੁਸ਼ਕਲ ਦੇ ਨਾਲ ਇਨ੍ਹਾਂ ਪਰਿਵਾਰਕ ਮੈਂਬਰਾਂ ਨੂੰ ਛੱਤ ਦੇ ਮਲਬੇ ਹੇਠੋਂ ਕੱਢਿਆ ਉਤੇ ਹੀ ਪੀੜਤ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਬਹੁਤ ਗਰੀਬ ਨੇ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਉਹਨਾਂ ਦੀ ਘਰ ਦੀ ਜੜੀ ਕਿ ਮੁਰੰਮਤ ਹੋ ਸਕੇ ਤੇ ਮੁਰ ਤੋਂ ਉਹਨਾਂ ਦੀ ਜੜੀ ਛੱਤ ਆ ਉਹ ਪੱਕੀ ਹੋ ਸਕੇ ਕਿਉਂਕਿ ਇਸ ਵਾਰ ਮੀਂਹ ਪੈਣ ਕਰਕੇ ਜਿਸ ਤਰੀਕੇ ਦੇ ਨਾਲ ਛੱਤ ਡਿੱਗੀ ਤਾਂ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਸੀ ਪਰ ਇਸ ਦੌਰਾਨ ਜਿਹੜਾ ਹਾਸਾ ਵਾਪਰਿਆ ਉਹ ਵੀ ਕਿਸੇ ਨੁਕਸਾਨ ਨਾਲੋਂ ਘੱਟ ਨਹੀਂ ਆ ਤਾਂ ਆਓ ਸੁਣਦੇ ਹਾਂ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ ਤੇ ਨੌਂ ਹਾਂ ਕਿਨਾ ਬਣੋ ਫਰਮਜੀਤ ਕੌਰ ਅੱਛਾ ਜਿਹੜਾ ਇਹ ਵਾਕਾ ਹੈ ਜਿਹੜਾ ਆਪਣਾ ਲੈਂਡਰ ਡਗ ਕੀ ਗੱਲ ਕੋਈ ਇਸ ਤਰ੍ਹਾਂ ਮਿਲ ਵੀ ਮਾਤਾ ਜੀ ਰੋਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਹਾਂ ਕਿੰਨੇ ਘੰਟੇ ਦਾ ਟਾਈਮ ਸੀ ਇਹ ਮਿਲ ਚ ਕੋਈ 4 ਘੰਟੇ ਦਾ ਟਾਈਮ ਸੀ ਅੱਛਾ ਜੀ ਹਾਂਜੀ ਮੈਂ ਫਿਰ ਸਾਰਿਆਂ ਨੂੰ ਉਠਾਇਆ ਠੋੜੇ ਆਪਣੇ ਲਾਗੇ ਭੈਣ ਭਰਾਵਾਂ ਨੂੰ ਫਿਰ ਮੈਂ ਅੰਦਰ ਆਈਆਂ ਵੇਖਿਆ ਫਿਰ ਮੈਂ ਉੱਚੀ-ਉੱਚੀ ਬੱਚਿਆਂ ਨੂੰ ਠਾਇਆ ਉਹਨਾਂ ਨੂੰ ਹਾਂਜੀ ਤਾਂ ਸਾਰੇ ਥੱਲੇ ਆਏ ਹੋਏ ਸੀ ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ ਹੈ ਭਲੀ ਕਿਸ ਤਰ੍ਹਾਂ ਦੀ ਕੰਡੀਸ਼ਨ ਇਹ ਜਿਹੜਾ ਤੁਸੀਂ ਦੇਖਿਆ ਬੱਚਾ ਬਹੁਤ ਬੁਰਾ ਹਾਲੇ ਸੀ ਬ ਬਹੁਤ ਮੰਦਾ ਹਾਲ ਸੀ ਲੱਗਾ ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਨਹੀਂ ਜੀ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ ਕੀ ਮੰਗ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਆਇਆ ਆਪਣਾ ਇਹ ਸਾਰਾ ਲੈਂਟਰ ਸਾਢੇ 4 ਵਜੇ ਦਾ ਵਾਕਾ ਹਾਇਆ ਹਾਂ ਅਸੀਂ ਇੱਕ ਓਟੇ ਤੋਂ ਪਰ ਤਾਂ ਚੜ ਕੇ ਵੇਖਿਆ ਮੇਰੇ ਨਾਲ ਦੋ ਬੇਟੀਆਂ ਉਹਨਾਂ ਨੇ ਵੇਖਿਆ ਅਸੀਂ ਭੱਜਿਆ ਇਹ ਮੁੰਡੇ ਨੇ ਬੜਾ ਰੌਲਾ ਪਾਇਆ ਫੇਬਰ ਜੀਤ ਜੱਟ ਮੁੰਡਾ ਤੇ ਬਾਕੀ ਦੇ ਜੀ ਵੀ ਸਾਰੇ ਮੱਲੇ ਵਾਲ ਇਕੱਠੇ ਹੋਏ ਆ ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਤੋ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ ਕੁੜੀ ਨੇ ਸਾਡੇ ਲੱਗੇ ਉਹਨੇ ਵਿਚਾਰਿਆਂ ਨੂੰ ਫੋਨ ਕੀਤਾ ਤੇ ਐਂਬੂਲੈਂਸ ਵਾਲ ਆਏ ਆ ਐਂਬੂਲੈਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਤ ਕੇ ਖੜਿਆ ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ ਵਿਚਾਰਿਆਂ ਨੇ ਕਿਸੇ ਨੇ ਲੀਡੇ ਕਪੜੇ ਪਹਚਾਏ ਆ ਜੋ ਵੀ ਜਿੰਨੀ ਹਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ ਇਹਨਾਂ ਦੇ ਇਹੋ ਆ ਕਿ ਸਹੂਲਤ ਹੋ ਜਾਏ ਵਿਚਾਰਾਂ ਦਾ ਕਮਰੇ ਦੇ ਵੀ ਕੀ ਹਾਲਤ ਹੋਈ ਆ ਪੈਸੇ ਮਨਜ਼ੂਰ ਹੋਏ ਸੀ ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਦੇ ਪਾ ਵਿਚਾਰਿਆਂ ਦਾ ਜਿਹੜਾ ਮਾੜਾ ਚੰ ਤੇ ਰੋਟੀ ਮਸਾਂ ਹੀ ਮਾਰ ਕੇ ਕਮਾਉਂਦੇ ਸੀ ਦਿਖਾਉਂਦੇ ਸੀ ਇਹਨੇ ਗੜਕ ਬੱਚੇ ਬਹੁਤ ਹੀ ਹਾਲਤਾਂ ਨੇ ਦੀ ਮਾੜੀ ਹੈਗੀ ਆ ਇਹਨਾਂ ਦੀ ਜਿੰਨੇ ਵੀ ਸਹੂਲਤ ਕੀਤੀ ਜਾ ਲਲਨਾ ਬਲਵਿੰਦਰ ਸਿੰਘ ਗਲੀ ਪੋਤਲੇ ਬੋਲਣ ਲਿਆ ਮੈਂ ਸਰ ਜੀ ਇਹ ਗਰੀਬ ਪਰਿਵਾਰ ਵਾ ਇਹ ਪਾਜ ਨਾਲ ਥੱਲੇ ਆ ਗਏ ਆ ਚਾਰੇ ਗਰੀਬ ਪਰਿਵਾਰ ਰੋਟੀ ਮਾਂ ਖਾਦੇ ਕਮ ਕਮਾ ਗਿਆ ਆਪਣੀ ਇਹਦੇ ਫਾਇਦਾ ਕੀਤੀ ਜਾਵੇ ਇਹਦੇ ਪੈਸੇ ਵੀ ਆਏ ਸਰਕਾਰ ਵੱਲੋਂ 1.2 ਲੱਖ ਰੁਪਈਆ ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ ਉਹ ਤੇ ਤੇੜੀ ਜਾਂਦੇ ਆ ਸਰਕਾਰ ਕੋਲੋਂ ਕਿਤੇ ਟਾਓ ਟਾਓ ਟਾ ਹੈ ਗਿਆ ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ ਤੇ ਉਹ ਵਾਲਾ ਸਾਲਪ داخل ਪਏ ਆ ਅੰਮਰਸਰ ਲੈ ਗਏ ਇਹਨਾਂ ਨੂੰ ਨਾ ਨਾ ਪਹਿਣਾ ਤੇ ਲਾ ਕੋਈ ਉੱਥੇ ਦਾ ਇਲਾਜ ਕੀਤਾ ਜਾਵੇ ਮਤ ਕਿਤੇ ਗਰੀਬ ਗਰਭੀਰ ਪਰਿਵਾਰ ਦੀ ਥਾਂ ਦੀ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛਤਾਂ ਦੇ ਆਏ ਛੇ ਪੈਸੇ ਨੇ ਪਾਸ ਹੋ ਚੁੱਕੇ ਆ ਸਭ ਕੁਝ ਹੋ ਚੁੱਕਾ ਵਾ ਕਮੇਟੀ ਨਾਲ ਆਉਂਦੇ ਆ ਫੋਟੋ ਖਿੱਚ ਕੇ ਪੈਸੇ ਨਹੀਂ ਪਾਉਂਦੇ ਪੈਸੇ ਪਾਉਣ ਕਮਰਾਚ ਵਾਲੇ ਬਾਂਜੇ ਤੇ ਪਰਿਵਾਰ ਚੰਗਾ ਖੁਸ਼ੀ ਭਜ ਰਹੀ ਆ ਜੀ ਉਹਨੋਂ ਜਿਹੜੇ ਬੰਦੇ ਜਿਹੜੇ ਦਾਖਲ ਕਰਾਈ ਜਿਹੜੇ ਹਫਤੇ ਵਿੱਚ ਕਿੰਦਾ ਦੀ ਕੰਡੀਸ਼ਨ ਕੀ ਹੈ ਕੰਡੀਸ਼ਨ ਹੈ ਇੱਕ ਛੋਟੀ ਕੁੜੀ ਖੁਸ਼ੀ ਹੈ ਦਾ ਨਾਮ ਐਡੀ ਨੌਕ ਸਾਲ ਦੀ ਆ ਉਹ ਕੁੰਦੀ ਬੋਲਦੀ ਨਹੀਂ ਪਈ ਹੂੰਦੀ ਦੇ ਉਹਦੇ ਖੰਦਰੀ ਦੇ ਘਰ ਦੀ ਇੱਕ ਉਹਦੀ ਵਾਈਫ ਉਹਦੀ ਉਹ ਸਾਟੇ ਤੇ ਲੱਗ ਗਈ ਉਹਦੇ ਖੂਨ ਦੇ ਉਲਟੀਆਂ ਨੂੰ ਆਉਂਦੀਆਂ ਉਹਦੇ ਕੋਈ ਨਹੀਂ ਬੋਲਿਆ ਜਾਣਿਆ ਬਹੁਤ ਮੰਦੀ ਹਾਲਤਾਂ ਨਾਲ ਦੀ ਮਦਦ ਕੀਤੀ ਜਾਵੇ ਤੇ ਆਨ ਬਸ ਇਹ ਚਾਹੀਦਾ ਆਣ ਗਵਾਣ ਨਹੀਂ ਬੋਲ ਇਹ ਤੋਂ ਬਤ ਕੀਤੀ ਸਾਦੀ ਸਾਰੇ ਕਿੰਨੇ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ ਕੀ ਨਾ ਆਪਣਾ ਪੰਜੀ ਬਲਜੀਤ ਕੋਰ ਇਹ ਕਿਥੋਂ ਰਹਿਣ ਵਾਲੇ ਇਹਥੋਂ ਲੱਗ ਰਹਿਣ ਵਾਲੇ ਇਹ ਕੀ ਗੱਲ ਬਤੋ ਜਿਆ ਲੈਂਟਰਡ ਗਏ ਭਾਜੀ ਇਹਦੇ ਰਾਤ ਚ ਵੇ ਆਪਾਂ ਮੁੰਡਾ ਮੇਰਾ ਬਾਹਰ ਆਇਆ ਇਹਨੇ ਵੇਖ ਕੇ ਆਂਦਾ ਬਾਹਰ ਹੋਣ ਡੇ ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ ਇਹਦੇ ਪਾਪਾ ਨੂੰ ਮੈਂ ਮਗਰਕ ਲਾਇਆ ਵਾ ਤੇ ਪੁੜੀ ਸਾਡੀ ਸਾਡੀ ਦੋਤੀ ਨੇ ਰੌਲਾ ਪਾਇਆ ਜਵਾ ਦਾ ਮੱਲੇ ਵਾਲਿਆਂ ਨੂੰ ਸੱਜਿਆ ਇਹਨਾਂ ਨੂੰ ਆਣ ਕੇ ਥੱਲੇੋਂ ਕਟਿਆ ਬਹੁਤ ਬੁਰਾ ਹਾਲ ਉਹਨਾਂ ਦਾ ਚ ਵੇਆਂ ਤਾਂ ਕਿਤੇ ਆਪ ਚੋਰਾ ਲੱਤੋਂ ਆਰੀ ਹੈ ਚੂਲੇ ਤੋਂ ਆਰੀ ਔਰ ਕੋ ਕੰਮ ਕਰਨੀ ਹੁੰਦਾ ਪਹਾ ਘੇਲਾ ਨੇ ਨੂੰ ਮਿਲਦਾ ਬਹੁਤ ਗਰੀਬ ਆਦਮੀ ਬੰਦੇ ਆ ਸਾਰੇ ਬਹੁਤ ਦਾਖਲ ਕਰਾਏ ਜਾ ਕੇ ਇਹ ਕਿੰਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਟਰ ਡਿੱਗਾ ਤੁਸੀਂ ਕਹਿੰਦੇ ਕਮੇਟੀ ਘਰੋਂ ਲੈ ਪੈਸੇ ਨਹੀਂ ਪਾ ਰਹੇ ਭਾਜ ਬੜੀ ਵਾਰੀ ਆ ਬੁੱਝੀ ਛੇ ਰੇ ਪਟਾਂਢੀ ਇੰਨੀ ਪਟਾਂਢੀ ਚਰੀ ਜਾਂਦੀ ਐਟਾ ਪੁਰਾਹਾ ਇੰਨਾ ਦਾ ਕੋਈ ਹੂੰ ਬੜੀ ਵਾਰੀ ਗਈ ਆ ਹਾਂਜੀ ਤਾਂ ਕਿੱਸ ਤਰ੍ਹਾਂ ਡਿੱਗੇ ਲੈਂਟਰ ਚਾਰ ਕੁ ਵੇ ਦੀ ਕੋਈ ਗੱਲ ਹੈ ਜੀ ਮਾਦਾ ਰੁੰਦੇ ਪਿਆ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ 6 6 ਜਿਹਨੇ ਪਰਿਵਾਰ ਦੇੋਂ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਤੇ ਨਾਲ ਗਰੰਟ ਲੱਗਾ ਸੀ ਉਹਨਾਂ ਨੂੰ ਤੇ 6 ਜਣੇ ਵਿੱਚ ਵਿੱਚੇ ਕੋਣ ਕੋਣ ਸੀ 6 ਜਣੇ ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਹੀ ਤੇ ਮਾੜਾ ਅਲੱਗ ਲੰਮੇ ਪਏ ਹੂੰ ਤੇ ਗਿਫਤਾਰਾਂ ਦੀ ਕੰਡੀਸ਼ਨ ਕੀ ਉਹਨਾਂ ਦੀ ਆਪਣਾ ਸਟੈਂਡ ਤੇ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ ਗੈਸ ਟਾਈਮ ਅੰਮ੍ਰਸਰ ਹੈ ਤਰੰਧਾਂ ਤੋਂ ਅੰਮ੍ਰਸਰ ਵੀ ਉੱਥੇ ਰਫਰ ਕਰਾਤੇ ਬੱਚਿਆਂ ਦੀ ਉਮਰ ਕਿੰਨੀ ਕੀ ਕੀ ਜੇ ਬੱਚੇ 1 ਦੇ 2 ਉਹ ਹੈਗੇ ਜਿਹੜੇ ਉਹਨਾਂ 12 13 13 ਸਾਲਾਂ ਦੇ ਆ ਇੱਕ ਕੋ ਜੇਗੀ 7-8 ਸਾਲ ਦੀ ਤੇ ਇੱਕ ਵੀ 8-10 ਸਾਲ ਦੀ ਹੁੰਦੀ ਹੋ। ਖੈਰ ਦੇਖਣਾ ਹੋਵੇਗਾ ਕਿ ਆਖਰ ਹੁਣ ਇਸ ਪੀੜਿਤ ਪਰਿਵਾਰ ਦੀ ਕੋਈ ਸਮਾਜ ਸੇਵੀ ਸੰਸਥਾ ਬਾਹਰ ਫੜਦੀ ਆ ਜਾਂ ਫਿਰ ਨਹੀਂ ਜਾਂ ਫਿਰ ਸਰਕਾਰ ਦੇ ਵੱਲੋਂ ਕੀ ਮਦਦ ਕੀਤੀ ਜਾਵੇਗੀ। ਬਿਊਰੋ ਰਿਪੋਰਟ ਛਣਕਾਟਾ نیوز